ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਸੌਖੇ ਤਰੀਕੇ ਨਾਲ ਫਰਦ ਪੜ੍ਹਨੀ ਸਿੱਖਾਂਗੇ, ਜਿਹੜੀ ਹਰੇਕ ਕਿਸਾਨ ਨੂੰ ਬਹੁਤ ਔਖੀ ਲੱਗਦੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਫਰਦ ਦੇ ਇਹ ਹਿੱਸੇ 'ਚ ਜਾਣਾ ਆਪਾਂ ਨੇ, ਜਿੱਥੇ ਮੇਰੀ ਪੈਨਸਲ ਆ। ਆਪਾਂ ਨੇ ਕੁੱਲ ਕਿੱਤੇ ਦੇਖਣੇ ਆ ਕਿੰਨੇ ਆ। ਜਿਵੇਂ ਕਿੱਤੇ ਲਿਖੇ ਹੋਏ ਆ ਚਾਰ ਉਰੇ, ਉਸ ਤੋਂ ਬਾਅਦ ਆਪਾਂ ਨੇ ਦੇਖਣਾ ਇਹਦਾ ਰਕਬਾ ਕਿੰਨਾ। ਜਿਵੇਂ ਉਰੇ ਰਕਬਾ ਲਿਖਿਆ ਵਾ ਹੁਣ ਇਕੱਤੀ ਕਨਾਲਾਂ ਚੌਦਾਂ ਮਰਲੇ। ਮੂਹਰੇ ਕਨਾਲਾਂ ਹੁੰਦੀਆਂ ਨੇ, ਪਿੱਛੇ ਮਰਲੇ ਹੁੰਦੇ ਨੇ। ਪਹਿਲਾਂ ਆਪਾਂ ਨੇ ਇਕੱਤੀ ਕਨਾਲਾਂ ਦੇ ਮਰਲੇ ਬਣਾ ਲੈਣੇ। ਇਕੱਤੀ ਗੁਣਾ ਵੀਹ, ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਆ। ਇਕੱਤੀ ਗੁਣਾ ਵੀਹ ਬਰਾਬਰ ਛੇ ਸੌ ਵੀਹ ਜਮ੍ਹਾਂ ਚੌਦਾਂ ਕਰ ਲੈਣੇ, ਕਿਉਂਕਿ ਗਾਹਾਂ ਦੇਖੋ ਚੌਦਾਂ ਮਰਲੇ ਵੀ ਨਾ, ਹੈ ਨਾ। ਇਕੱਤੀ ਕਨਾਲਾਂ ਦੇ ਵੀਹ ਨਾਲ ਗੁਣਾ ਕਰਤੇ ਛੇ ਸੌ ਵੀਹ ਮਰਲੇ ਬਣ ਗਏ, ਪਲੱਸ ਚੌਦਾਂ ਛੇ ਸੌ ਚੌਂਤੀ। ਮਤਲਬ ਮੇਰੇ ਕਹਿਣ ਦਾ ਮਤਲਬ ਆ ਵੀ ਆਹ ਫਰਦ ਦੇ ਚਾਰ ਕਿੱਤਿਆਂ ਦਾ ਕੁੱਲ ਰਕਬਾ ਜਿਹੜਾ ਮਰਲਿਆਂ ਦੇ ਵਿੱਚ ਇਹ ਛੇ ਸੌ ਚੌਂਤੀ ਮਰਲੇ ਹੋ ਗਏ। ਉਸ ਤੋਂ ਬਾਅਦ ਜਿਵੇਂ ਸਾਰੀਆਂ ਦੇ ਫਰਦਾਂ ਦੇ ਉੱਪਰ ਇੱਧਰਲੀ ਸਾਈਡ ਹਿੱਸੇ ਲਿਖੇ ਹੋਏ ਹੁੰਦੇ ਆ, ਆਪਾਂ ਨੇ ਹਿੱਸਿਆਂ 'ਚ ਜਾਣਾ। ਹਿੱਸਿਆਂ ਦੇ ਵਿੱਚ ਜਿਵੇਂ ਬਟੇ ਕਰਕੇ ਹਿੱਸਾ ਲਿਖਿਆ ਵਾ ਹੁੰਦਾ, ਜਿਵੇਂ ਆਹ ਉਦਾਹਰਨ ਦੇ ਤੌਰ ਪਰ ਹਰਨੇਕ ਸਿੰਘ ਦਾ ਹਿੱਸਾ ਲਿਖ ਲਓ। ਹਰਨੇਕ ਸਿੰਘ ਦਾ ਹਿੱਸਾ ਹੈਗਾ ਸੱਤ ਬਟੇ ਬਾਰਾਂ। ਕੁੱਲ ਰਕਬੇ ਨੂੰ ਆਪਾਂ ਨੇ ਸੱਤ ਨਾਲ ਗੁਣਾ ਕਰਨੀ ਹੈ, ਬਾਰਾਂ ਨਾਲ ਭਾਗ ਕਰਨਾ, ਆਹ ਤਿੰਨ ਸੌ ਉਣਹੱਤਰ ਮਰਲੇ ਆ ਗਏ। ਮਤਲਬ ਜਿਹੜਾ ਮੂਹਰਲਾ ਹਿੱਸਾ ਇਹਦੇ ਨਾਲ ਆਪਾਂ ਨੇ ਗੁਣਾ ਕਰ ਦੇਣੀ ਕੁੱਲ ਰਕਬੇ ਨੂੰ, ਜਿਹੜਾ ਥੱਲੜਲਾ ਹਿੱਸਾ ਬਟੇ 'ਚ ਪਾਇਆ ਵਾ ਉਹਨਾਂ ਨਾਲ ਭਾਗ ਕਰ ਦੇਣੀ। ਹਿੱਸਾ ਭਾਵੇਂ ਜਿੰਨਾ ਮਰਜ਼ੀ ਹੋਵੇ, ਹਿੱਸਾ ਮੰਨ ਕੇ ਚੱਲੋ ਉਰੇ ਆ ਦੇਖੋ ਤਿਰਾਸੀ ਬਟੇ ਸਤਾਰਾਂ ਸੌ ਅਠਾਸੀ ਹਿੱਸਾ, ਕੋਈ ਬੜੀ ਗੱਲ ਨਹੀਂ। ਆਪਾਂ ਨੇ ਇਹਨੂੰ ਆਹ ਕੁੱਲ ਰਕਬਾ ਜਿਹੜਾ ਇੱਧਰ ਆ ਦੇ ਛੇ ਸੌ ਚੌਂਤੀ ਮਰਲੇ, ਇਹਨੂੰ ਛੇ ਸੌ ਚੌਂਤੀ ਨੂੰ ਆਪਾਂ ਨੇ ਤਿਰਾਸੀ ਦੇ ਨਾਲ ਗੁਣਾ ਕਰਨੀ ਆ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਨੇ ਸਤਾਰਾਂ ਸੌ ਅਠਾਸੀ ਦੇ ਨਾਲ ਭਾਗ ਕਰ ਦੇਣੀ। ਹੁਣ ਹੋ ਸਕਦਾ ਹਿੱਸਾ ਜਿੱਡਾ ਮਰਜ਼ੀ ਬੜਾ ਹੋਵੇ, ਮੰਨ ਲਓ ਹਿੱਸਾ ਐਂ ਵੀ ਲਿਖਿਆ ਹੋ ਸਕਦਾ ਤਿੰਨ ਸੌ ਪੰਜ ਏਕੜ, ਹੈ ਨਾ, ਐਂ ਬਟਾ ਪਾ ਕੇ ਸਤਾਰਾਂ ਸੌ ਅਠੱਤਰ ਏਕਣਾ, ਕੁਛ ਵੀ ਹਿੱਸਾ ਪਾਇਆ ਵਾ ਹੋ ਸਕਦਾ। ਬਸ ਕੁੱਲ ਰਕਬੇ ਨੂੰ ਕਿਆ ਕਰਨਾ ਆਪਾਂ ਨੇ, ਕੁੱਲ ਰਕਬੇ ਨੂੰ ਮੂਹਰੇ ਨਾਲ ਗੁਣਾ ਕਰ ਦੇਣੀ, ਮੂਹਰਲੇ ਨਾਲ ਕੈਲਕੂਲੇਟਰ ਪਰ, ਪਿਛਲੇ ਨਾਲ ਭਾਗ ਕਰ ਦੇਣੀ, ਕੁੱਲ ਰਕਬਾ ਆ ਜਾਂਦਾ ਉਹ। ਜਿਵੇਂ ਇਹਦਾ ਰਕਬਾ ਹੁਣ ਮੈਂ ਤੁਹਾਨੂੰ ਕੱਢ ਕੇ ਦਿਖਾਇਆ, ਸੱਤ ਬਟੇ ਬਾਰਾਂ ਨੂੰ ਛੇ ਸੌ ਚੌਂਤੀ ਨੂੰ ਸੱਤ ਨਾਲ ਗੁਣਾ ਕਰਤੀ, ਬਾਰਾਂ ਨਾਲ ਭਾਗ ਕਰਤੀ, ਠੀਕ ਹੈ। ਭਾਗ ਕਰਕੇ ਆ ਰਕਬਾ ਆ ਗਿਆ। ਜਿਹਦੀਆਂ ਕਨਾਲਾਂ ਬਣਾਉਣੀਆਂ ਤਾਂ ਇਹਨੂੰ ਵੀਹ ਨਾਲ ਭਾਗ ਕਰ ਦਿਓ, ਅਠਾਰਾਂ ਕਨਾਲਾਂ ਨੌ ਮਰਲੇ ਹੋ ਗਏ। ਇੰਨੇ ਕੁ ਸੌਖਾ ਤਰੀਕਾ ਹੈ ਫਰਦ ਦਾ। ਸਾਰਿਆਂ ਤੱਕ ਇਹ ਵੀਡੀਓ ਪਹੁੰਚਾ ਦਿਓ। ਜਿਹੜਾ ਜਿਹੜਾ ਮੇਰਾ ਵੀਰ, ਇਹ ਕਿਸਾਨ ਵੀਰ ਇਹਨੂੰ ਵੀਡੀਓ ਨੂੰ ਦੇਖਦਾ ਨਾ, ਉਹ ਜ਼ਰੂਰ ਇਹਨੂੰ ਫਾਰਵਰਡ ਕਰਿਓ ਆਪਣੇ WhatsApp number 'ਤੇ ਤਾਂ ਜ਼ਰੂਰ ਫਾਰਵਰਡ ਕਰਿਓ, ਕਿਉਂਕਿ ਜਿੰਨੇ ਲੋਕ ਇਹਨੂੰ ਜ਼ਿਆਦਾ ਦੇਖਣਗੇ ਉਨਿਆਂ ਨੂੰ ਲੋਕਾਂ ਨੂੰ ਫਰਦ ਪੜ੍ਹਨੀ ਆ ਜਾਊਗੀ। WhatsApp, Twitter ਜਾਂ Facebook ਪਰ ਸਾਰਿਆਂ ਨੇ ਇਹ ਨਾ ਇਹ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਠੀਕ ਆ ਨਾ। ਔਰ ਜਿਹਨੂੰ ਇਹ ਵੀਡੀਓ ਪਸੰਦ ਆਈ YouTube ਪਰ, ਉਹ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਨਹੀਂ, ਕਿਉਂਕਿ ਗਾਹਾਂ 'ਤੇ ਮੈਂ ਤੁਹਾਨੂੰ ਜ਼ਮੀਨ ਮਿਣਨ ਬਾਰੇ ਸੌਖਾ ਤਰੀਕਾ ਦੱਸੂੰਗਾ ਵੀ ਇੱਕ ਮਿੰਟਾਂ ਦੇ ਵਿੱਚ ਆਪਾਂ ਜ਼ਮੀਨ ਕਿਵੇਂ ਮਿਣ ਸਕਦੇ ਹਾਂ।